ਸਾਰਾ ਜੈ ਮਸੀਹ ਦੀ। ਲੂਕਾ ਦੀ ਅੰਜੀਲ 8 ਅਧਿਆਇ ਦੀ 4 ਆਇਤ ਤੋਂ ਲੈ ਕੇ 8 ਆਇਤ ਤੱਕ। ਜਾਂ ਵੱਡੀ ਭੀੜ ਇਕੱਠੀ ਹੁੰਦੀ ਸੀ ਅਤੇ ਨਗਰ ਨਗਰ ਦੇ ਲੋਕ ਯਿਸੂ ਕੋਲ ਆਉਂਦੇ ਸਨ, ਤਾਂ ਯਿਸੂ ਨੇ ਦ੍ਰਿਸ਼ਟਾਂਤਾਂ ਨਾਲ ਆਖਿਆ ਕਿ ਇੱਕ ਬੀਜਣ ਵਾਲਾ ਬੀ ਬੀਜਣ ਨੂੰ ਨਿਕਲਿਆ। ਔਰ ਉਹਦੇ ਬੀਜਦਿਆਂ ਕੁਝ ਰਾਹ ਵੱਲ ਜਾ ਪਿਆ ਅਤੇ ਮਿੱਧਿਆ ਗਿਆ ਅਤੇ ਆਕਾਸ਼ ਦੇ ਪੰਛੀਆਂ ਉਹਨੂੰ ਚੁਗ ਲਿਆ। ਅਤੇ ਹੋਰ ਪੱਥਰ ਉੱਤੇ ਕਿਰਿਆ, ਸੋ ਉਗਦਿਆਂ ਹੀ ਸੁੱਕ ਗਿਆ, ਇਸ ਲਈ ਜੋ ਉਹਨੂੰ ਗਿੱਲ ਨਾ ਪਹੁੰਚੀ। ਅਤੇ ਹੋਰ ਕੰਡਿਆਲਿਆਂ ਵਿੱਚ ਕਿਰਿਆ ਅਤੇ ਕੰਡਿਆਲਿਆਂ ਦੇ ਨਾਲ ਹੀ ਵਧ ਕੇ ਉਹਨੂੰ ਦਬਾ ਲਿਆ। ਅਤੇ ਹੋਰ ਚੰਗੀ ਜ਼ਮੀਨ ਵਿੱਚ ਕਿਰਿਆ ਅਤੇ ਉੱਗ ਕੇ 100 ਗੁਣਾ ਫਲਿਆ। ਉਹ ਇਹ ਗੱਲਾਂ ਕਹਿ ਕੇ ਉੱਚੀ ਉੱਚੀ ਬੋਲਿਆ, ਭਈ ਜਿਸ ਦੇ ਸੁਣਨ ਦੇ ਕੰਨ ਹੋਣ, ਸੋ ਸੁਣੇ। ਆਮੀਨ।
ਹਾਲੇਲੂਇਆ।